ਲਓ ਜੀ, ਇੱਧਰ ਟਾਈਮ 10:30 ਹੋਏ ਆ, ਘੜੀ ਅੱਗੇ ਆ, ਇਸ ਕਰਕੇ 10:45 ਲੱਗਦੇ ਪਏ ਆ। ਤੇ ਹਾਂਜੀ, ਨਹਾ ਲਿਆ?
ਹਾਂਜੀ, ਅੱਜ ਲੱਗੇ ਆਂ ਵਲੌਗ ਅਸੀਂ ਸਟਾਰਟ ਕਰਨ, ਕਿਉਂਕਿ ਇਹ ਸ਼ਾਪ ਤੇ ਚਲ ਜਾਂਦੇ ਆ ਸਵੇਰੇ ਸਵੇਰੇ ਨਾਸ਼ਤਾ ਕਰਨ, ਫਿਰ ਆਉਂਦੇ ਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੀ ਸ਼ੁਰੂਆਤ ਨਾਸ਼ਤੇ ਤੋਂ।
ਨਾਸ਼ਤੇ ਤੋਂ। ਤੇ ਇੱਧਰ ਨਾਸ਼ਤੇ ਦੀ ਤਿਆਰੀ ਹੋ ਗਈ ਆ। ਤੇ ਲੱਗੇ ਫੋਨ ਕਰਨ?
ਫੋਨ ਕਰਾਂਗੇ ਹੋਰ। ਹਾਂਜੀ, ਆ ਜਾਓ। ਓਕੇ ਓਕੇ, ਚਲੋ ਜੀ, ਆ ਜਾਓ ਫਿਰ, ਆਉਂਦੇ ਆ ਤਾਂ ਫਿਰ।
ਚਲੋ ਠੀਕ ਹੈ, ਓਕੇ।
ਮਿਲਦੇ ਆ।
ਓਕੇ। ਚਲੋ ਜੀ, ਇੱਧਰ ਮਾਸੜ ਜੀ ਆ ਗਏ ਆ।
ਹੋਰ ਆ ਗਏ ਜੀ, ਆ ਗਏ।
ਤੁਹਾਡੀ ਵੇਟ 'ਚ ਅਸੀਂ ਨਾਸ਼ਤਾ ਨਹੀਂ ਸ਼ੁਰੂ ਕੀਤਾ।
ਉਹ ਤਾਂ ਫਿਰ ਮੈਨੂੰ ਪਤਾ ਹੀ ਆ, ਮੇਰੇ ਆਏ ਤੇ ਹੋਣਾ। ਟੀਵੀ ਵੀ ਲਾਇਆ ਨਾ ਤੁਸੀਂ ਅੱਜ, ਟੀਵੀ ਤੇ ਲਾਉਣਾ ਸੀ।
ਨਹੀਂ ਲਾਇਆ ਟੀਵੀ।
ਟੀਵੀ ਮੈਂ ਲਾਉਂਦਾ ਫਿਰ ਆ ਕੇ।
ਠੀਕ ਹੈ, ਇੱਧਰ ਟੀਵੀ ਲੱਗ ਗਿਆ ਆ।
ਤੇ ਗੋਭੀ ਦੀ ਸਬਜ਼ੀ ਦਹੀਂ ਦੇ ਨਾਲ ਪਰੌਂਠੇ।
ਨਾਲ ਦਹੀਂ। ਆ ਮਾਸੜ ਜੀ ਦੀ ਪਲੇਟ ਦਹੀਂ ਵਾਲੀ।
ਆ ਮਾਸੜ ਜੀ ਤਾਂ ਬਹੁਤ
ਮਜ਼ਾਕ ਨਾ ਕਰਿਆ ਕਰ ਮੇਰੇ ਨਾਲ।
ऐसा मजाक ना करो।
कभी कभी चल।
दिल दुखता है।
दिल यहाँ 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 नहीं, मास्टर जी को my life my rules, नहीं खाना मुझे दही।
ਦਹੀਂ ਖਾਣ ਦਾ ਨਾ ਪਤਾ ਨਹੀਂ ਕੀ ਹੁੰਦਾ।
ਚਲੋ ਕਰੋ ਫਿਰ ਨਾਸ਼ਤਾ।
ਚਲੋ ਮਿਲਦੇ ਆਂ ਫਿਰ, ਠੀਕ ਹੈ, ਓਕੇ।
ਮਿਲਦੇ ਜੀ ਨਾਸ਼ਤਾ। ਲਓ ਜੀ, ਟਾਈਮ ਹੋ ਗਿਆ 11:45 ਤੇ ਇੱਧਰ ਆਇਆ ਹਰਮਨ ਦਾ ਫੋਨ, ਦਾਦੀ ਕਰ ਰਹੇ ਆ ਗੱਲ ਹਰਮਨ ਦੇ ਨਾਲ। ਇੱਧਰ ਦੇਖਦੇ ਜੀ ਬਲੌਗ ਤੇ ਇੱਧਰ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ ਤੇ ਮੈਂ ਚੱਲਣਾ ਦੁਕਾਨ ਤੇ। ਤੇ ਬਣਾਉਣਾ ਕੀ ਅੱਜ?
ਤੇ ਆਹ ਟੋਕਰੀ ਰੱਖ ਕੇ ਜਾਓ ਹੈਂ।
ਰੱਖ ਜਾਣਾ।
ਢੋਕਲਾ।
ਓਹੋ, ਕੀ ਬਾਤ ਆ, ਢੋਕਲੇ ਦੀ ਵਾਰੀ ਆ।
ਅੱਜ ਢੋਕਲਾ ਬਣਾਉਣਾ।
ਚਲੋ।
ਆ। ਪਤਾ ਕੀ, ਮੈਂ ਬਣਾਉਣੀ ਸੀ ਮੂਲੀਆਂ ਦੀ ਕੱਦੂਕਸ਼ ਕਰਕੇ ਸਬਜ਼ੀ। ਪੱਲੂ ਨੇ ਉਹ ਖਾਣੀ ਨਹੀਂ ਹੈਗੀ, ਉਹ ਐਦਾਂ ਕਰਦੀ ਢੋਕਲਾ ਬਣਾ ਲੈਂਦੀ ਆ, ਸ਼ਾਮ ਨੂੰ ਸਬਜ਼ੀ ਨੂੰ ਲਾ ਲੂੰਗੀ ਤੜਕਾ।
ਚਲੋ।
ਆਪਾਂ ਖਾ ਲਾਂਗੇ ਮੂਲੀਆਂ ਦੀ ਸਬਜ਼ੀ ਤੇ ਪੱਲੂ ਨੂੰ ਮਕਰੋਨੀ ਬਣਾ ਦੂੰਗੀ, ਉਹ ਸਵੇਰੇ ਸਕੂਲ ਕਿਉਂਕਿ ਸਵੇਰੇ ਸਵੇਰੇ ਤਾਂ ਬਣਦੀ ਨਹੀਂ।
ਸਵੇਰੇ ਸਕੂਲੇ ਲੈ ਜਾਊਗੀ। ਚਲੋ ਠੀਕ ਹੈ ਜੀ।
ਰਾਤ ਨੂੰ ਬਣਾ ਲੈਣੀ।
ਠੀਕ ਹੈ ਜੀ।
ਕੱਪੜੇ ਟੋਕਰੀ ਰੱਖ ਕੇ ਆਓ।
ਕੱਪ ਟੋਕਰੀ ਮੈਂ ਰੱਖਿਆ ਨਾ। ਲਓ ਜੀ, ਕੱਢ ਦੇ, ਕੱਢ ਦੇ ਕੱਪੜੇ। ਲਓ ਜੀ, ਇੱਧਰ ਹਰਮਨ ਦਾ ਫੋਨ ਆਇਆ, ਗੱਲ ਕਰਦੇ ਪਏ ਆ। ਤੇ ਚਲੋ ਕੱਢ ਦੇ ਕੁੜੀਏ ਕੱਪੜੇ, ਫਿਰ ਮੈਂ ਰੱਖਿਆ ਨਾ ਟੋਕਰੀ ਤੇ ਫਿਰ ਮੈਂ ਜਾਣਾ ਦੁਕਾਨੇ ਹੈ।
ਲਓ ਜੀ, ਟਾਈਮ ਹੋ ਗਿਆ ਆ 12:45। ਇੱਧਰ ਵੀ ਸਾਡਾ ਕਿਚਨ ਦਾ ਹੋ ਗਿਆ ਆ, ਮੂਲੀਆਂ ਦੀ ਬਣਾਵਾਂਗੇ ਭੁਰਜੀ। ਡੱਬਾ ਰੱਖਿਆ ਆ ਅਚਾਰ ਪਾਉਣ ਲਈ। ਇੱਧਰ ਅਦਰਕ ਧੋ ਕੇ ਰੱਖ ਦਿੱਤਾ ਆ ਮੰਮੀ ਨੇ। ਇੱਧਰ ਮੰਮੀ ਕੱਟਦੇ ਪਏ ਆ ਨਿੰਬੂ। ਨਿੰਬੂ ਤੇ ਹਰੀਆਂ ਮਿਰਚਾਂ, ਇਹਦਾ ਪਾਊਗੇ ਮੰਮੀ ਅਚਾਰ। ਸਫਾਈਆਂ ਹੋ ਗਈਆਂ, ਨੀਟ ਐਂਡ ਕਲੀਨ ਸਾਰਾ ਕੁਝ ਹੋ ਗਿਆ ਆ। ਹੁਣ ਦੁਪਹਿਰੇ ਬਣਾਵਾਂਗੇ ਢੋਕਲਾ। ਚਲੋ ਜੀ, ਨਾਲੇ ਤਾਂ ਬਣਾਵਾਂਗੇ, ਨਾਲੇ ਦਿਖਾਲਦੇ ਆਂ, ਫਿਰ ਕੋਠੇ ਜਾ ਕੇ ਤੁਹਾਨੂੰ ਦਿਖਾਲਦੇ ਆਂ ਜੀ ਅੱਜ ਦਾ ਮੌਸਮ ਕਿੱਦਾਂ ਦਾ। ਲਓ ਜੀ, ਇੱਧਰ ਪਾ ਦਿੱਤਾ ਆ ਮੰਮੀ ਨੇ ਗਾਜਰਾਂ ਆ ਗਿਆ, ਮਿਰਚਾਂ, ਅਦਰਕ, ਨਿੰਬੂ ਦਾ ਅਚਾਰ। ਦੇਖੋ ਜੀ, ਮੰਮੀ ਨੇ ਰਲਾ ਦਿੱਤਾ ਆ ਅਚਾਰ। ਹੁਣ ਇਹਨੂੰ ਰੱਖਾਂਗੇ ਅਸੀਂ, 2 ਦਿਨ ਧੁੱਪ ਲਵਾਵਾਂਗੇ, ਫਿਰ ਖਾਵਾਂਗੇ ਸਾਗ ਦੇ ਨਾਲ। ਮੰਮੀ, ਆਹੀ ਨਹੀਂ ਮੁੱਕਣਾ, ਵਾਧੂ ਹੀ ਆ। ਚਲੋ ਮੰਮੀ।
ਆਹ ਤੇ ਕਿੰਨਾ ਪਿਆ ਪਹਿਲਾਂ।
ਹੋਰ ਕੀ।
ਅਜੇ ਇੱਕ ਉੱਥੇ ਡੱਬੇ 'ਚ ਪਿੱਛੇ ਪਿਆ ਵਾ ਨਿੰਬੂ ਦਾ ਅਚਾਰ।
ਇਹਦੇ ਵਿੱਚ ਕਾਲਾ ਨਮਕ ਵੀ ਪਾਇਆ, ਕਾਲਾ ਨਮਕ, ਚਿੱਟਾ ਨਮਕ, ਕਾਲੀ ਮਿਰਚ, ਲਾਲ ਮਿਰਚ, ਉਹ ਜਵੈਣ, ਹਨਾ ਮੰਮੀ? ਤੇ ਚੀਨੀ ਥੋੜ੍ਹੀ ਜਿਹੀ।
ਹਾਂ, ਚੀਨੀ।
ਲਓ ਜੀ, ਦੇਖ ਸਕਦੇ ਆ, ਓਏ, ਦੇਖ ਸਕਦੇ ਆ ਕਲਰ ਕਿੰਨਾ ਸੋਹਣਾ, ਹਨਾ ਮੰਮੀ?
ਲਓ ਜੀ।
ਮੰਮੀ, ਜਦੋਂ ਤੁਸੀਂ ਨਿੰਬੂ ਕੱਟਦੇ ਸੀ ਨਾ, ਮੈਨੂੰ ਇਦਾਂ ਕਚੇਣ ਜਿਹੀ ਆਉਂਦੀ ਸੀਗੀ ਨਿੰਬੂਆਂ ਤੋਂ, ਜਿੱਦਾਂ ਨਾ ਮੂੰਹ ਖੱਟੇ ਖੱਟੇ ਦੰਦ ਖੱਟੇ ਹੋ ਜਾਂਦੇ ਆ ਨਾ, ਇਦਾਂ ਲੱਗਦਾ ਆ ਨਿੰਬੂ ਜਦੋਂ ਤੁਸੀਂ ਕੱਟਦੇ ਸੀ, ਖੱਟੇ ਖੱਟੇ ਦੰਦ ਲੱਗਦੇ ਆ।
ਖੱਟੇ ਲੱਗਦੇ ਦੰਦ, ਏਦਾਂ ਲੱਗਦੇ ਹੁੰਦੇ ਖਟਿਆਈ ਦੇ।
ਚਲੋ ਜੀ, ਆਹ ਲਓ ਢੱਕਣ।
ਇੱਕ ਮਿੰਟ, ਇੱਕ ਮਿੰਟ।
ਤੁਸੀਂ ਇਹਨੂੰ ਲੈ ਜਿਓ ਕੋਠੇ ਤੇ, ਮੈਂ ਵੀ ਆਨੀ ਆ ਕੋਠੇ ਤੇ, ਦੋ ਭਾਂਡੇ ਚੱਕ ਆਵਾਂ, ਫਿਰ ਮੈਂ ਆਨੀ ਆ ਕੋਠੇ ਤੇ, ਠੀਕ ਆ? ਤੇ ਤੁਸੀਂ ਬੇਸਣ ਵੀ ਘੋਲ ਕੇ ਜਾਣਾ ਨਾ ਹੁਣ?
ਘੋਲ ਕੇ ਜਾਣਾ।
ਔਰ ਮੈਂ ਕੜਾਹੀ
ਪਤੀਲੇ 'ਚ ਘੋਲ ਦੇਣਾ।
ਪਤੀਲੇ 'ਚ ਘੋਲਦੇ ਆ ਨਾ।
ਸਟੀਲ ਵਾਲੇ 'ਚ।
ਚਲੋ ਜੀ, ਨਾਲੇ ਘੋਲਦੇ ਆ ਢੋਕਲੇ ਦੇ ਲਈ ਬੇਸਣ। ਲਿਓ, ਮੈਂ ਬੰਦ ਕਰ ਦਵਾਂ, ਤੁਸੀਂ ਧੋ ਲਓ ਹੱਥ। ਚਲੋ ਜੀ, ਲਓ ਜੀ, ਮੈਂ ਕਰ ਦਿੰਦੀ ਹਾਂ ਬੰਦ। ਇਹਨੂੰ ਹੁਣ ਲੈ ਕੇ ਜਾਣਾ ਆ ਕੋਠੇ ਤੇ। ਇਹਨੂੰ ਰੱਖਦੇ ਆ ਆਪਾਂ ਬਾਹਰ। ਲਓ ਜੀ, ਤੇ ਇੱਥੋਂ ਚੱਕਦੀ ਆਂ ਸਾਰਾ ਖਲਾਰਾ ਟੇਬਲ ਦੇ ਉੱਤੋਂ। ਚਲੋ ਜੀ, ਮੈਂ ਚੱਕਦੀ ਆਂ ਖਲਾਰਾ, ਮੈਂ ਚੱਕਦੀ ਆਂ। ਲਓ ਜੀ, ਇੱਧਰ ਹੋਣ ਲੱਗੀ ਆ ਹੁਣ ਢੋਕਲੇ ਦੀ ਤਿਆਰੀ। ਤੇ ਇੱਧਰ ਲੱਗੇ ਆ ਮੰਮੀ ਢੋਕਲੇ ਲਈ ਬੇਸਣ ਘੋਲਣ। ਇਹਦੇ ਵਿੱਚ ਵਧੀਆ ਹਨਾ, ਛਾਣ ਲਓ ਨਾ, ਫੇਰ ਵਧੀਆ ਘੁਲਦਾ। ਮੰਮੀ, ਬਾਂਹ ਤੇ ਕੀ ਹੋਇਆ ਤੁਹਾਡੇ? ਆਹ ਕੀ ਹੋਇਆ ਬਾਂਹ ਤੇ?
ਉਹ ਫੋੜਾ ਨਹੀਂ ਸੀ?
ਸ਼ਿਟ।
ਅਜੇ ਹਟਿਆ ਥੋੜ੍ਹੀ ਪੂਰਾ। ਫੇਰ ਡਲੀ ਨਹੀਂ ਵੱਝਦੀ ਛਾਣੇ ਵਿੱਚ। ਹਾਂ। ਓਦਾਂ ਗੁਠਲੀਆਂ ਬੱਝ ਜਾਂਦੀਆਂ ਵਾ, ਫੇਰ ਉਹ ਤੋੜਨੀਆਂ ਬੜੀਆਂ ਔਖੀਆਂ ਵਾ।
ਮੰਮੀ, ਇੱਕ ਮਿੰਟ ਠਹਿਰੋ। ਇਹਦੇ ਨਾਲ ਕਰੋ, ਆਹ ਲਓ ਫੜੋ। ਇਹਦੇ ਨਾਲ ਹਿਲਾਓ, ਬਹੁਤ ਸੋਹਣਾ ਹਿਲਦਾ ਇਹਦੇ ਨਾਲ, ਦੇਖਿਓ। ਹਾਂ, ਦੇਖਿਓ ਸਾਰਾ।
ਮੈਂ ਕਿਹਾ ਸੀ ਬਾਅਦ ਚ ਡਲੀਆਂ ਤੋੜੂੰਗੀ ਇਹਨਾਂ ਬੇਸਣ ਛਾਣ ਕੇ।
ਕਿੰਨਾ ਕੁ ਪਾਣਾ ਹੈ? ਬਸ ਕੱਲਾ ਪਾਣੀ 'ਚ ਘੋਲ ਜਾਣਾ ਆ?
ਹਾਂ, ਪਾਣੀ 'ਚ, ਦਹੀਂ 'ਚ।
ਦਹੀਂ ਪਾਣਾ ਹੈ?
ਬਾਕੀ ਲੂਣ ਮਿਰਚ ਤਾਂ ਉਦੋਂ ਹੀ ਪਾਵਾਂਗੇ ਨਾ।
ਕਈ ਲੋਕ ਨਾ ਲੱਸੀ ਦਾ ਪਾਣੀ ਪਾਉਂਦੇ ਆ ਇਹਦੇ ਵਿੱਚ।
ਲੱਸੀ ਦਾ ਕੋਈ ਉਹ ਫੇਰ ਸਾਰੀ ਦਿਹਾੜੀ ਧੁੱਪੇ ਰੱਖਣਾ ਪੈਂਦਾ।
ਹਾਂ।
ਫੁੱਲਦਾ ਨਹੀਂ ਨਾ ਫੇਰ, ਲੱਸੀ ਵੀ ਪਾ ਜਾਂਦੀ ਵਿੱਚ, ਅਸੀਂ ਦਹੀਂ ਪਾ ਲਈਦਾ। ਲੱਸੀ ਕਿੱਥੋਂ ਲੈਣੀ? ਅੱਗੇ ਅਸੀਂ ਲੱਸੀ ਜੇ ਬਣਾਈਦਾ ਸੀ।
ਆਹੋ, ਹੁਣ ਕਿੱਥੋਂ ਲੱਸੀਆਂ?
ਲੱਸੀ ਕਿੱਥੋਂ ਲੈਣੀ ਹੁਣ?
ਕੜ੍ਹੀ ਲਈ ਨਹੀਂ ਮਿਲਦੀ ਲੱਸੀ।
ਚਲੋ, ਘੋਲ ਲਈਏ ਫਿਰ। ਲਓ ਜੀ, ਮੰਮੀ ਲੱਗੇ ਆ ਦਹੀਂ ਪਾਉਣ।
ਥੋੜ੍ਹਾ ਜਿਹਾ ਦਹੀਂ, ਦਹੀਂ ਨਾਲ ਬਹੁਤ ਸੋਹਣਾ ਫਿਰ ਮੁਲਾਇਮ ਬਣਦਾ।
ਬਸ ਇੰਨਾ ਕੁ ਪਾਉਣਾ? ਨਹੀਂ, ਖੱਟਾ ਨਹੀਂ ਤਾਂ ਘਰ ਦਾ ਲਾਇਆ ਆ ਦਹੀਂ ਮੰਮੀ, ਹੈ ਨਾ ਇਹ?
ਫਿਰ ਇਨੋ ਨਹੀਂ ਪਾਉਣਾ ਵਿੱਚ? ਇਨੋ ਪਾਵਾਂਗੇ ਨਾ ਵਿੱਚ, ਫੁੱਲਣਾ।
ਹੋਰ ਪਾ ਲਓ ਪਾਣੀ ਮੰਮੀ ਥੋੜ੍ਹਾ।
ਪਾਣੀ ਪਾਉਣਾ, ਪਾਣੀ ਪੈਣਾ ਹੈ ਜੀ। ਵਾਹਿਗੁਰੂ ਬਾਬਾ ਜੀ, ਵਾਹਿਗੁਰੂ।
ਸੱਚਾ ਪਾਤਸ਼ਾਹ, ਵਧੀਆ ਵਧੀਆ ਬਣੇ। ਦੇਖੋ ਜੀ।
ਇੱਕੋ ਪਾਸੇ ਨੂੰ ਹਿਲਾਵਾਂਗੇ ਤਾਂ ਓਨਾ ਜ਼ਿਆਦਾ ਫੁੱਲੂਗਾ ਵੇਸਣ। ਪਾਣੀ ਲੈਣਾ ਹੋਰ।
ਲਓ ਜੀ, ਪਾਣੀ ਦਈਏ ਤੁਹਾਨੂੰ। ਆਹ ਲਓ ਜੀ ਪਾਣੀ, ਆਹ ਲਓ ਫੜੋ ਪਾਣੀ। ਇਹਨੂੰ ਪਾ ਕੇ ਤੇ ਇਹਨੂੰ ਢੱਕ ਦਿਓ।
ਹੋਰ ਕੀ।
ਆਪਾਂ ਚੱਲੀਏ ਕੋਠੇ, ਨਾਲੇ ਮੈਂ ਕੋਠੇ ਕਣਕ ਪਾ ਕੇ ਆਈ ਆ ਸੁੱਕਣੀ।
ਹਾਂ, ਲੂਣ ਮਿਰਚ ਪਾਉਣਾ ਤੇ ਜਦੋਂ ਅਸੀਂ ਬਣਾਉਣਾ, ਇਨੋ ਵੀ ਉਦੋਂ ਹੀ ਪਾਉਣਾ ਹੈ।
ਹਾਂ, ਕੁਛ ਨਹੀਂ ਪਾਉਣਾ, ਬਸ ਏਦਾਂ ਹੀ ਨਾ ਦਹੀਂ ਚ ਘੋਲ ਕੇ ਬੇਸਣ।
ਘੋਲ ਕੇ।
ਪਤਲਾ ਵੀ ਨਾ ਕਰਿਓ ਮੰਮੀ, ਹੈ ਨਾ, ਏਦਾਂ ਦਾ ਰਹਿਣ ਦਈਓ ਵੀ ਬਾਅਦ ਚ ਦੇਖ ਲਿਓ ਨਾ, ਬਾਅਦ ਚ ਪਾਣੀ ਪਾ ਸਕਦੇ ਆ ਨਾ ਆਪਾਂ।
ਹਾਂ, ਬਾਅਦ ਚ ਪਾ ਸਕਦੇ ਪਾਣੀ।
ਲਓ ਜੀ।
ਫੁੱਲਣਾ ਵੀ ਆ ਨਾ ਪਿਆ ਪਿਆ ਹਜੇ।
ਮੂੰਗਫਲੀ ਲੈ ਕੇ ਚੱਲਦੇ ਆ, ਮੂੰਗਫਲੀ ਖਾਵਾਂਗੇ ਥੋੜ੍ਹੀ ਜਿਹੀ। ਚਲੋ ਜੀ। ਹੋ ਗਿਆ?
ਬਸ, ਹੋਰ ਹੋ ਗਿਆ।
ਪਿਆ ਪਿਆ ਹੋਰ ਫੁੱਲ ਜਾਣਾ।
ਪਿਆ ਪਿਆ ਫੁੱਲ ਜਾਣਾ, ਫਿਰ ਗਾੜ੍ਹਾ ਹੋ ਜਾਣਾ।
ਲਓ ਜੀ, ਦਹੀਂ ਰੱਖ ਦੇਵਾਂ ਮੈਂ?
ਹੋਰ ਕੀ।
ਦਹੀਂ ਰੱਖ ਦਈਏ ਫਰਿੱਜ ਦੇ ਵਿੱਚ ਅਸੀਂ। ਸਾਡੀ ਫਰਿੱਜ ਦੇ ਵਿੱਚ ਬੜਾ ਭੁਚਾਲ ਆਇਆ ਰਹਿੰਦਾ ਆ, ਇੱਥੇ ਸਾਹ ਨਹੀਂ ਆਉਂਦਾ ਹੈਗਾ ਫਰਿੱਜ ਨੂੰ। ਇੱਕ ਤਾਂ ਨਾ ਡੀਫਰੋਜ਼ ਕਰਨੇ ਵਾਲੀ ਆ, ਫਰਿੱਜ ਦੇ ਵਿੱਚ ਬਹੁਤ ਬਰਫ਼ ਜੰਮੀ। ਇਹਨੂੰ ਸਾਫ਼ ਕਰੀਏ ਮੰਮੀ, ਡੀਫਰੋਜ਼ ਕਰਾਂ। ਲਓ ਜੀ, ਫਰਿੱਜ ਬਥੇਰੀ ਸਾਫ਼ ਕੀਤੀ ਹੈ, ਪਰ ਫੇਰ ਵੀ ਇਹਨੂੰ ਵਿਚਾਰੀ ਨੂੰ ਸਾਹ ਨਹੀਂ ਆਉਂਦਾ ਹੈਗਾ। ਇੱਧਰ ਕਰਤਾ ਟੇਬਲ ਟੂਬਲ ਮੈਂ ਸਾਫ਼। ਅਚਾਰ ਲੈ ਕੇ ਜਾਂਦੇ ਆ ਕੋਠੇ ਤੇ, ਉੱਥੇ ਖਾਵਾਂਗੇ। ਮੂੰਗਫਲੀ ਲੈ ਕੇ ਚੱਲਦੇ ਆ, ਮੂੰਗਫਲੀ ਖਾਵਾਂਗੇ ਥੋੜ੍ਹੀ ਜਿਹੀ। ਇਹਨੂੰ ਢੱਕ ਦਈਏ। ਚਲੋ, ਇਹਨੂੰ ਆਪਾਂ ਦਿੱਤਾ ਆ ਢੱਕ। ਆ ਪਾਣੀ ਇੱਧਰ ਰਹਿਣ ਦੇਵਾਂ ਮੰਮੀ? ਹਨਾ, ਇੱਧਰ ਢੱਕ ਦਿੰਦੇ ਆ ਨਾ। ਚਲੋ, ਫੇਰ ਹੋਰ ਪਾ ਲਓ ਇਹਦੇ ਵਿੱਚ, ਹਨਾ, ਇਹ ਚ ਹੋਰ ਭਰ ਲੈਂਦੇ ਆ ਪਾਣੀ। ਲਓ ਤਾਂ ਜਿਹੜਾ ਦਾ। ਚਲੋ ਜੀ, ਨਾਲੇ ਚੱਲਦੇ ਆ ਕੋਠੇ ਤੇ, ਨਾਲੇ ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਇੱਧਰ ਪਾਏ ਹੋਏ ਆ ਦਾਣੇ ਸੁੱਕਣੇ। ਇੱਕ ਪੁਰਾਣਾ ਪਰਦੇ ਦਾ ਪੀਸ ਸੀਗਾ, ਉੱਤੇ ਪਾਏ ਦਾਣੇ। ਥੋੜ੍ਹੇ ਦਿਨ ਪਹਿਲਾਂ ਅਸੀਂ ਆਟਾ ਪਸਾਇਆ ਸੀ, ਦਾਣੇ ਪਸਾਏ ਸੀਗੇ ਤੇ ਸਾਡਾ ਦਾਣੇ ਉਹਨਾਂ ਨੇ ਸੋਹਣੇ ਨਹੀਂ ਸੀ ਪੀਸੇ। ਫੇਰ ਦੁਬਾਰਾ ਪਸਾਏ, ਫੇਰ ਉਹਨਾਂ ਨੂੰ ਦੁਬਾਰਾ ਆਟਾ ਭੇਜਿਆ। ਮੈਂ ਕਿਹਾ ਕਿ ਵਧੀਆ ਕਰਕੇ ਥੋੜ੍ਹਾ ਜਿਹਾ ਕਰੋ, ਵਧੀਆ ਨਹੀਂ ਆਟਾ ਤੁਸੀਂ ਪਹਿਲਾਂ ਪੀਸਿਆ ਹੈਗਾ। ਉਹਨਾਂ ਨੇ ਜਦੋਂ ਦੂਸਰੀ ਵਾਰ ਸਾਨੂੰ ਬਦਲ ਕੇ ਆਟਾ ਦਿੱਤਾ, ਉਹ ਹੋਰ ਵੀ ਜ਼ਿਆਦਾ ਨਿਕੰਮਾ। ਹੁਣ ਮੈਂ ਦੁਬਾਰਾ ਆਹ ਕਣਕ ਜਿਹੜੀ ਹੈ ਨਾ, ਦੁਬਾਰਾ ਹੁਣ ਮੈਂ ਪਸਾਣੀ ਆ ਇਹ। ਉਹ ਆਟਾ ਥੋੜ੍ਹਾ ਜਿਹਾ ਰਹਿ ਗਿਆ, ਦੇਖਦੇ ਆ ਉਹਦਾ ਕੀ ਕਰਦੇ ਆ। ਧੁੱਪ ਬਹੁਤ ਆ। ਮੈਂ ਲੈ ਕੇ ਆਈ ਸੀ ਮੂੰਗਫਲੀ, ਮੂੰਗਫਲੀ ਖਾਵਾਂਗੇ।
ਚਲੋ ਜੀ, ਮਿਲਦੇ ਆਂ ਫਿਰ ਤੁਹਾਨੂੰ। ਇਹ ਵੀ ਆ ਗਏ ਆ। ਆ ਗਏ? ਗਿਫਟ ਕੀ?
ਗਿਫਟ ਲੈ ਆ ਤੇਰੇ ਲਈ।
ਹਾਏ ਹਾਏ, ਕੀ ਲੈ ਕੇ ਆਏ ਆ?
ਮਾਸੀ ਵੀ ਗਿਫਟ ਲਿਆਂਦਾ। ਪ੍ਰੈਸ ਖਰਾਬ ਹੋਈ ਹੈ ਨਾ?
ਖਰਾਬ ਨਹੀਂ ਹੋਈ, ਸਹੀ ਆ ਉਦਾਂ ਤਾਂ। ਤੇ ਚਲੋ ਜੀ।
ਆ ਪ੍ਰੈਸ ਮਿਲ ਗਈ ਹੁਣ।
ਦਿਖਾਓ।
ਖੋਲ ਕੇ ਨੀ ਦੇਖੀ ਅਜੇ ਤੱਕ ਮੈਂ।
ਵਾਓ, ਬਲੈਕ ਕਲਰ। ਬਲੈਕ ਆ?
ਨਹੀਂ, ਬਲੈਕ ਨਹੀਂ, ਪਰਪਲ ਜਿਹਾ ਆ।
ਓਹ। ਲਓ ਜੀ, ਪ੍ਰੈਸ ਮਿਲ ਗਈ। ਉਦਾਂ ਉਹ ਵੀ ਸਹੀ ਆ, ਪਰ ਪਤਾ ਨਹੀਂ ਕਾਹਤੇ ਇੱਕ ਦੋ ਵਾਰ ਡਿੱਗੀ ਆ, ਉਹਦੀ ਨਾ ਉਹ ਘਟ ਗਈ ਆ।
ਦੇਖੋ।
ਹਾਏ, ਪਤਾ ਕਿੰਨੇ ਦੀ ਆਈ ਆ?
ਫੜ।
ਓਏ, ਭਾਰੀ ਆ।
ਭਾਰੀ ਪ੍ਰੈਸ ਆ।
ਇਹ ਕਿੰਨੇ ਦੀ?
ਹੈਵੀ ਮੰਗਾ ਕੇ ਦਿੱਤੀ ਆ। ਹੈ? ਹੈਵਲਸ ਦੀ।
ਸੋਹਣੀ ਆ, ਦੇਖੋ। Thank you.
ਉਹ ਦੂਜੀ ਉਹ ਪਤਾ ਨਹੀਂ ਲੱਗਦਾ ਕਿੰਨੀ ਚੱਲਦੀ ਆ, ਘੱਟ ਕੀਤੀ, ਵੱਧ ਕੀਤੀ।
ਡਿੱਗ ਪਈ ਸੀ ਨਾ, ਡਿੱਗ ਕੇ ਆਹ ਚੀਜ਼ ਪਲਾਸਟਿਕ ਦੀ ਸਾਰੀ ਚੀਜ਼ ਟੁੱਟ ਗਈ ਸੀਗੀ।
ਦੋ ਤਿੰਨ ਵਾਰੀ ਡਿੱਗੀ ਸੀ ਨਾ ਉਹਦੀ। ਆਹੋ।
ਨਵੀਂ ਨਵੀਂ ਡਿੱਗ ਗਈ ਸੀਗੀ ਉਹ।
ਇਸ ਲਈ ਫਿਰ ਮੈਂ ਕਿਹਾ ਚੱਲ ਪ੍ਰੈਸ ਨਵੀਂ ਲੈ ਲੈਂਦੇ, ਇਹ ਤੇ ਕੋਈ ਲੋੜ ਤਾਂ ਪਈ ਰਹਿੰਦੀ ਆ। ਇਹ ਆਈ 1210 ਰੁਪਏ ਆਨਲਾਈਨ।
ਉਹਦੇ ਕਾਕਾ ਦੇਖਿਆ ਨਾ?
ਦੇਖਿਆ ਮੈਂ ਕਾਕਾ।
ਕਿੰਨਾ ਸੋਹਣਾ ਹੈ ਨਾ?
ਮੈਂ ਬੁਲਾ ਕੇ ਆਇਆ।
ਮੈਂ ਉਹਨੂੰ ਚੱਕ ਕੇ ਆਈ ਆ। ਮੈਂ ਦੇਖਿਆ, ਮੈਂ ਕਿਹਾ ਆਂਟੀ ਹੈ ਨਾ ਬੋਲਦੇ ਪਏ ਆ। ਮੈਂ ਕਿਹਾ ਮੰਮੀ ਮੈਂ ਚੱਲੀ, ਮੁੰਡਾ ਚੱਕ ਕੇ ਆਵਾਂ। ਮੈਂ ਚੱਕ ਤੁਹਾਡਾ ਫੋਨ ਆ ਗਿਆ, ਮੈਂ ਆ ਗਈ, ਨਹੀਂ ਤਾਂ ਮੈਂ 10 ਮਿੰਟ ਹੋਰ ਕੱਢਣਾ ਸੀਗਾ।
ਨਹੀਂ, ਮੈਂ ਵੀ ਬੁਲਾਇਆ। ਮੈਂ ਬੁਲਾ ਕੇ ਲਿਆ। ਮੈਂ ਤਾਂ ਇਹ ਮੈਂ ਕਿਹਾ ਮੈਂ ਘਰੇ ਆ ਰਿਹਾ।
ਰੂਬਲ ਚੱਲ ਗਈ, ਇਹਨੇ ਵੀ ਚੱਕ ਲਿਆ, ਪਰ ਭੁੜਕਦਾ ਬਹੁਤ ਆ।
ਭੁੜਕਦਾ ਬਹੁਤ ਆ, ਉੱਥੇ ਵੀ ਲੱਗਾ ਆ, ਉਹਨੂੰ ਕਹਿੰਦਾ ਹਾਂ।
ਆ ਜਾਂਦਾ ਆ ਉਦਾਂ। ਮੈਂ ਜਾ ਕੇ ਮੈਂ ਫਟਾਫਟ ਚੱਕ ਲਿਆ ਜਾ ਕੇ।
ਸੰਤਰਾ ਖਾ ਰਹੇ ਆ।
ਨਿਆਣੇ ਤਾਂ ਸੋਹਣੇ ਹੀ ਲੱਗਦੇ ਆ, ਹਨਾ?
ਨਿਆਣੇ ਤਾਂ ਸਾਰੇ, ਨਿਆਣੇ ਸਾਰੇ ਸੋਹਣੇ। ਨਿਆਣੇ ਸਾਰੇ ਸੋਹਣੇ ਹੁੰਦੇ ਆ। ਠੀਕ ਆ, ਪ੍ਰੈਸ ਭਾਰੀ ਆ ਨਾ ਹੁਣ। ਤੂੰ ਕਹਿੰਦੀ ਸੀ ਹਲਕੀ ਨਹੀਂ ਲੈਣੀ ਹੈਗੀ, ਮੈਂ ਕਿਹਾ ਚੱਲ ਹਲਕੀ ਨਹੀਂ, ਤੈਨੂੰ ਜਦੋਂ ਲਿਆ ਕੇ ਦੂੰ ਭਾਰੀ ਦਊਂ।
ਕਰੀਜ਼ ਨਹੀਂ ਬਣਦੀ ਹੈਗੀ ਵੀ ਹਲਕੀ।
ਇਸ ਲਈ ਮੈਂ ਕਿਹਾ ਇਹ ਚਲਾ ਕੇ ਦੇਖੋ ਹੁਣ ਇੱਕ ਵਾਰੀ ਪਹਿਲਾਂ ਲਾ ਕੇ ਉਧਰ।
ਨਵੇਂ ਸੂਟ ਸੀਂਦੇ ਆ ਨਾ ਲੋਕਾਂ ਦੇ, ਤੇ ਉਹ ਜਦੋਂ ਕਰੀਜ਼ਾਂ ਬਣਾਈ ਦੀਆਂ ਆ ਨਾ, ਸੀਣਾਂ ਬਿਠਾਈ ਦੀਆਂ, ਤੇ ਜਿਹੜੀ ਹਲਕੀ ਪ੍ਰੈਸ ਉਹਨਾਂ ਨਾਲ ਸੀਣਾਂ ਨਹੀਂ ਬਹਿੰਦੀਆਂ।
ਉਧਰ ਲਾ ਕੇ ਦੇਖ, ਗਰਮ ਕਰਕੇ ਦੇਖ।
ਪਰ ਬੈਟਰੀ ਤਾਂ ਨਹੀਂ ਹੈਗਾ ਸੋਚ।
ਚਲੋ ਦੇਖਦੇ ਆ।
ਲਓ ਜੀ, ਟਾਈਮ ਤੇ ਇੱਧਰ 3 ਵੱਜ ਕੇ 5 ਮਿੰਟ ਹੋ ਗਏ ਆ ਤੇ ਇੱਧਰ ਮੰਮੀ ਨੇ ਰੱਖ ਦਿੱਤਾ ਆ ਢੋਕਲਾ ਬਣਨਾ, ਦੇਖ ਸਕਦੇ ਆ ਉਹ ਪਾਣੀ ਦਾ ਵਾਲੇ ਮਾਰਦਾ ਆ। ਤੇ ਇੱਧਰ ਮੰਮੀ ਨੇ ਇੱਕ ਥਾਲੀ ਰੱਖ ਦਿੱਤੀ ਆ।
ਆ ਛੋਟੀ ਜਿਹੀ ਇੱਕ ਬਣਾ ਲਾਂਗੇ।
ਹੋਰ ਕੀ।
ਮੁੱਛੜ ਮੁੱਛੜ ਜਿਹਾ ਕੀ ਕਰਨਾ।
ਚਲੋ ਬਾਕੀ ਜਾਂਦੇ ਆ ਕੋਠੇ ਤੇ, ਤੇ ਜਾ ਕੇ ਜਿਹੜੇ ਦਾਣੇ ਆ ਨਾ ਉਹਨੂੰ ਥੈਲੇ 'ਚ ਪਾ ਦਈਏ। ਰੂਬਲ, ਏ ਰੂਬਲ, ਰੂਬਲ।
ਹਾਏ, ਇਹ ਆ ਜਾ ਉੱਠ, ਆਪਾਂ ਪਤਾ ਕੀ ਕਰੀਏ? ਆਹ ਜੇ ਥੈਲਾ ਹੈ, ਇਹਦੇ ਵਿੱਚ ਦਾਣੇ ਪਾ ਕੇ ਫਿਰ ਥੱਲੇ ਚੱਲੀਏ। ਮੰਮੀ ਢੋਕਲਾ ਬਣਾਉਂਦੇ ਪਏ ਆ, ਪਾ ਦਈਏ ਫਿਰ। ਚਲੋ ਜੀ, ਥੈਲੇ 'ਚ ਦਾਣੇ ਦੂਣੇ ਪਾ ਲਈਏ, ਹਨਾ? ਠੀਕ ਆ, ਲਿਆ ਥੈਲਾ ਉਹਦੇ ਉੱਤੇ ਪਿਆ ਆ। ਲੋ ਜੀ, ਕੱਪੜੇ ਵੀ ਲਾਹ ਕੇ ਟੋਕਰੀ 'ਚ ਪਾ ਲਏ ਆ। ਧੁੱਪ ਬਹੁਤ ਸੋਹਣੀ ਆ। ਇੱਧਰ ਅਚਾਰ ਇੱਥੇ ਰੱਖਤਾ ਚੱਕ ਕੇ, ਸਮਾਨ ਸਮੂਨ ਲੱਗੇ ਆ ਸਾਰਾ ਚੱਕਣ। ਤੇ ਇੱਧਰ ਦਾਣੇ ਪਾ ਕੇ ਰੱਖ ਦਿੱਤੇ ਆ, ਫਿਰ ਰੱਖ ਕੇ ਆਉਨੇ ਆ। ਤੇ ਇੱਧਰ ਪ੍ਰੈਸ ਵੀ ਲੈ ਜਾਈਏ ਥੱਲੇ। ਮੰਮੀ ਦਾ ਸ਼ਾਲ ਤੇ ਕੋਟੀ ਮੰਮੀ ਦੀ। ਰੂਬਲ, ਆ ਪ੍ਰੈਸ ਵੀ ਲੈ ਜਾਈਏ ਥੱਲੇ, ਹਨਾ? ਡੱਬਾ ਚੱਕ ਲਿਆਉਂਗੀ, ਡੱਬਾ ਲਿਆਣਾ ਚੱਕ ਕੇ, ਹਨਾ? ਚਲੋ ਜੀ, ਕਰ ਲਈਏ ਕੰਮ ਫਿਰ। ਹੋਰ ਲਓ ਜੀ, ਢੋਕਲਾ ਹਾਂ ਬਣ ਗਿਆ। ਚਲੋ ਜੀ, ਹੁਣ ਮੰਮੀ ਲਾਉਗੇ ਇਹਨੂੰ ਤੜਕਾ। ਇੱਕ ਥਾਲੀ ਆ ਬਣਾਉਣੀ ਆ ਨਾ ਹਲੇ।
ਹਾਂ।
ਚਲੋ ਜੀ।
ਦੇਖੋ।
ਦੇਖੋ ਤਾਂ, ਆਹ ਦੇਖੋ ਜੀ, ਆਹ ਦੇਖੋ ਸਪੰਜੀ, ਹਲੇ ਤਾਂ ਗਰਮ ਆ।
ਇਹ ਤਾਂ ਗਰਮ ਹੀ ਹੈ।
ਆਹ ਦੇਖੋ।
ਇਹ ਤਾਂ ਕੱਢਦੇ ਪਏ ਹੋਣੇ ਵਿੱਚੋਂ।
ਖਾ ਕੇ ਦੇਖੀਏ।
ਹਾਂ ਹਾਂ, ਖਾ ਕੇ ਦੇਖੋ ਨਾ ਫਿਰ ਤਾਂ। ਖਾ ਕੇ ਦੇਖੋ।
ਵਧੀਆ ਵਧੀਆ। ਹਾਂਜੀ, ਆ ਗਏ।
ਲਓ ਜੀ, ਟਾਈਮ ਹੋ ਗਿਆ 3:45 ਤੇ ਇੱਧਰ ਪਲਕ ਆ ਗਈ ਹੈ ਜੀ। ਹਾਂਜੀ, ਕਿੱਦਾਂ ਜੀ? ਵਧੀਆ। ਲੱਗੇ ਹੋ ਖਾਣ? ਚਲੋ ਠੀਕ ਆ ਜੀ, ਪਲਕ ਲੱਗੀ ਆ ਜੀ ਖਾਣ। ਤੇ ਚਲੋ, ਤੇ ਪਾਤਾ ਆਪਣਾ ਵੀ।
ਹੋਰ ਕਿਉਂ, ਦੇਖੋ ਰੱਖਿਆ।
ਲਓ ਜੀ, ਇੱਧਰ ਦੇਖੋ ਜੀ ਢੋਕਲਾ, ਅੱਜ ਬਣਾਇਆ ਵਾ ਸਾਡੀ ਮਾਤਾ ਨੇ ਢੋਕਲਾ।
ਗਲਾਸ ਲੈ ਗਏ ਆ ਮੰਮੀ।
ਆ ਜਾਓ। ਸੌਸ ਵੀ ਕੱਢ ਲਈ ਆ। ਹਾਂ, ਜੋ ਲੈਣੀ ਉਹ ਕੱਢ ਲਓ, ਮੈਂ ਆਹ ਕੱਢੀ ਆ। ਆਹ ਡੱਬਾ ਵਿਹਲਾ ਕੀਤਾ।
ਲਓ ਜੀ, ਹੁਣ ਖਾਂਦੇ ਆ ਜੀ ਢੋਕਲਾ, ਨਾਲ ਲੈਣੇ ਲਿਮਕਾ। ਕੋਕ ਲੈ ਲਾ ਆਪਣੀ। ਚਲੋ।
ਖੋਲ ਕੇ ਦਿਓ ਇਹਨੂੰ ਪਹਿਲਾਂ।
ਇੱਧਰ ਟਾਈਮ 4:45 ਹੋ ਗਿਆ ਤੇ ਸਾਰੇ ਉੱਪਰ ਸੀਗੇ ਤੇ ਅਸੀਂ ਇੱਕ ਚੀਜ਼ ਦੇਖੀ।
ਇੱਥੇ ਖੜੀ ਆ।
ਲੈ ਫੜੋ, ਬਣਾਓ ਵਲੌਗ।
ਆਹ ਦੇਖ, ਆਹ ਦੇਖੋ ਜੀ, ਤੁਹਾਨੂੰ ਦਿਖਾਈਏ। ਉਹ ਦੇਖੋ ਕਾਲੇ ਰੰਗ ਦੀ ਬਿੱਲੀ। ਉਹ ਦੇਖ, ਇਹ ਉਹ ਦੇਖ, ਇੱਥੇ ਲੁਕ ਗਈ ਇਹਦੇ ਪਿੱਛੇ। ਚੜੂਗੀ ਉੱਪਰ। ਹਾਏ ਰੱਬਾ, ਕਾਲੇ ਰੰਗ ਦੀ, ਡਰ ਲੱਗਦਾ ਦੇਖ ਕੇ, ਹਰੀਆਂ ਅੱਖਾਂ, ਪਿਓਰ ਕਾਲੀ, ਇੱਥੇ ਕੁ ਲੁਕ ਗਈ ਕਿਤੇ। ਉਹ ਤੇ ਜਾਂਦੀ। ਚੱਲ ਗਈ ਥੱਲੇ। ਲਓ ਜੀ, ਮੂਲੀਆਂ ਦੀ ਬਣਾਵਾਂਗੇ ਸਬਜ਼ੀ। ਮੰਮੀ ਲੱਗੇ ਆ ਕੱਦੂਕਸ਼ ਕਰਨ ਮੂਲੀਆਂ। ਚਾਹ ਅਸੀਂ ਪੀ ਲਈ ਆ ਤੇ ਟਾਈਮ ਹੋ ਗਿਆ ਆ, 6 ਵੱਜ ਗਏ ਆ। ਪਲਕ ਵੀ ਆਉਣ ਵਾਲੀ ਆ। ਤੇ ਇੱਧਰ ਮੂਲੀਆਂ ਕਰ ਲਈ ਆ ਕੱਦੂਕਸ਼ ਤੇ ਬਣਾਵਾਂਗੇ ਮੂਲੀਆਂ ਦੀ ਭੁਰਜੀ ਤੇ ਨਾਲ ਗੁੰਨੂਗੀ ਆਟਾ ਮੈਂ। ਚਲੋ ਜੀ, ਵੜਦੇ ਆ ਰਸੋਈ 'ਚ ਤਾਂ ਮਿਲਦੇ ਆ ਫਿਰ ਤੁਹਾਨੂੰ ਬਣਾ ਬਣੂ ਕੇ ਸਾਰਾ ਕੁਝ।
ਜੀ, ਇੱਧਰ ਟਾਈਮ 6:45 ਹੋ ਗਏ ਆ।
ਆ ਕੀ ਬਣ ਗਈ ਸਬਜ਼ੀ?
ਬਣਦੀ ਪਈ ਆ ਤੇ ਇਹਦੇ ਵਿੱਚ ਮੈਂ ਪਾਇਆ ਆ ਧਨੀਆ। ਇਹ ਹੈਗੀ ਮੂਲੀਆਂ ਕੱਦੂਕਸ਼ ਕਰਕੇ ਬਣਾਈ, ਇਹ ਨੰਗੇ ਪਾਣੀ।
ਬਣ ਗਈ ਮਕਰੋਨੀ।
ਓਏ, ਵਿੱਚ ਡਿੱਗ ਗਿਆ।
ਲਓ ਜੀ, ਇੱਧਰ ਮੈਕਰੋਨੀ ਬਣ ਗਈ ਹੈ।
ਆਹ ਦੇਖ, ਪਰੇ ਹੋ ਨਾ।
ਸੂਜ਼ੀ ਵਾਲੀ ਮਕਰੋਨੀ।
ਆਹ ਦੇਖੋ, ਉਬਾਲ ਕੇ ਰੱਖ ਦਿੱਤੀ ਇਹਨੇ, ਸਵੇਰੇ ਸਕੂਲੇ ਵੀ ਲੈ ਕੇ ਜਾਣੀ ਆ।
ਓਕੇ।
ਹੋਰ ਕੀ। ਹੁਣ ਨਾ ਅਸੀਂ ਮੈਦੇ ਵਾਲੀ ਮਕਰੋਨੀ ਜਿਹੜੀ ਆ ਨਾ, ਉਹ ਨਹੀਂ ਅਸੀਂ ਵਰਤੀ ਦੀ, ਅਸੀਂ ਵਰਤੀ ਆ।
ये देखो हमारा बच्चा, ये देखो हमारा बेबी, ये देखो हमारा बेबी, ये देखो हमारी क्यूटी पाई।
ओ बेबी, उधर दिखाओ मैं।
लो बेबी, हम आपको मैकरोनी
मम्मी, ये तुम्हें बेबी बना देना है।
लो जी।
ਹੋ ਜਵੇ ਮਾੜਾ ਜਿਹਾ ਪਿਆਜ਼।
ਫਿਰ ਦਿਖਾਉਣੇ ਆ ਨਾ। ਸਬਜ਼ੀ ਟੇਸਟ ਕਰਨੀ ਪਹਿਲਾਂ ਤੁਸੀਂ ਕਰੋ ਮਾਸੀ, ਦੇਖਿਓ।
ਮੈਂ ਦੇਖੀ ਮਾੜੀ ਜਿਹੀ।
ਸਹੀ ਆ?
ਤੂੰ ਦੇਖ ਤਾਂ ਸਹੀ। ਪਾਣੀ ਸੁੱਕ ਜਾਵੇ ਇਹਦੇ ਵਿੱਚੋਂ। ਲੂਣ ਦੱਸ ਕਿੱਦਾਂ ਦਾ, ਘੱਟ ਆ ਕਿ ਸਹੀ ਆ?
ਲੂਣ ਸਹੀ ਆ, ਥੋੜਾ ਜਿਹਾ ਘੱਟ ਆ। ਪਾਉਣਾ ਮਾੜਾ ਜਿਹਾ? ਮਾੜਾ ਜਿਹਾ ਪਾ ਦੋ। ਮਿਰਚ ਤਾਂ ਸਹੀ ਆ।
ਮਕਰੋਨੀ ਬਸ ਪਿਆਜ਼ ਭੁੱਜਣ ਦੀ ਦੇਰ ਆ।
ਮਕਰੋਨੀ ਖਾਣ ਦੀ ਲੱਗਾ।
ਨਹੀਂ ਨਹੀਂ, ਮਕਰੋਨੀ ਥੋੜਾ।
ਚਲੋ ਠੀਕ ਆ, ਮਿਲਦੇ ਆ ਫਿਰ।
ਲਓ ਜੀ, ਹੁਣ ਲੱਗੇ ਆ ਜੀ ਆਪਾਂ।
ਸਬਜ਼ੀ ਨਾਲ ਦੋ ਫੁਲਕੇ ਖਾਣੇ, ਥੋੜਾ ਜਿਹਾ, ਥੋੜੀ ਜਿਹੀ।
ਮੂਲੀਆਂ ਦੀ ਸਬਜ਼ੀ ਨਾਲ ਦੋ ਰੋਟੀਆਂ ਦਾ, ਆਪਾਂ ਤਾਂ ਮਕਰੋਨੀ ਕੱਲੀ ਖਾ ਲੈਣੀ ਆ। ਤੇ ਅੱਜ ਦੇਖ ਰਹੇ ਆ ਜੀ ਇੱਧਰ ਮੈਚ ਇੰਡੀਆ ਇੰਗਲੈਂਡ ਦਾ।
ਆ ਗਏ, ਆ ਗਏ।
ਫਸਟ T20 match ਦੇਖ ਰਹੇ ਨਾਲ ਤੇ ਕਰ ਰਹੇ ਆ ਇੰਜੋਏ। ਚਲੋ ਖਾ ਕੇ ਫਿਰ ਕਰਦੇ ਆ ਬਲੌਗ the and. ਲਓ ਜੀ, ਟਾਈਮ ਹੋ ਗਏ 8:30, 8:45 ਹੀ ਹੋ ਚੱਲੇ ਆ। ਪਲਕ ਵੀ ਚਲ ਗਈ ਆਪਣੇ ਕਮਰੇ 'ਚ, ਕਹਿੰਦੀ ਮੈਂ ਚੱਲੀ ਸੌਣ ਉੱਧਰਲੇ। ਤੇ ਚਲੋ ਆਪਾਂ ਕਰਦੇ ਆਂ ਜੀ ਬਲੌਗ the and ਹੁਣ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਵੱਧ ਤੋਂ ਵੱਧ ਸਾਨੂੰ, ਜਿਨ੍ਹਾਂ ਨੇ ਸਾਨੂੰ ਨਹੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ, ਉਹ ਕਰੋ ਤੇ
ਦੇਖ ਕੇ ਚੱਲ ਜਾਂਦੇ ਆ, ਵਿਊ ਆਉਂਦੇ ਆ ਜਾਂ 100 150, ਪਰ ਚਲੋ ਕੋਈ ਗੱਲ ਨਹੀਂ।
ਚਲੋ ਇੱਕ ਕਮੈਂਟ ਜ਼ਰੂਰ ਕਰਿਆ ਕਰੋ।
ਹਾਂ।
ਚਲੋ ਮਿਲਦੇ ਆ
ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.